ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ, ਜੋ ਪਾਵਨ ਪਵਿੱਤਰ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਚੱਲ ਰਹੀ ਲੜੀਵਾਰ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਪਾਵਨ ਬਾਣੀ ਦੀ ਵਿਚਾਰ, ਜੋ ਲੜੀ ਦੇ ਤਹਿਤ ਮਾਝ ਰਾਗ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਕਲਯੁਗੀ ਜੀਵਾਂ ਨੂੰ ਬਖਸ਼ਿਸ਼ ਕੀਤੀ ਹੈ। ਆਓ ਮਨ ਦੀਆਂ ਬਿਰਤੀਆਂ ਨੂੰ ਗੁਰੂ ਕੇ ਚਰਨਾਂ ਦੇ ਵਿੱਚ ਜੋੜਨ ਦਾ ਯਤਨ ਕਰੀਏ। ਪਾਵਨ ਸ਼ਬਦ ਦੀ ਆਰੰਭਤਾ ਜਿਹੜੀ ਹੈ ਗੁਰੂ ਕਿਰਪਾ ਦੇ ਨਾਲ ਆਪਾਂ ਕਰੀਏ। ਮਾਝ ਮਹੱਲਾ ਪੰਜਵਾਂ। ਭਏ ਕਿਰਪਾਲ ਗੋਬਿੰਦ ਗੋਸਾਈ, ਮੇਘ ਵਰਸੈ ਸਭਨੀ ਥਾਈ। ਦੀਨ ਦਇਆਲ ਸਦਾ ਕਿਰਪਾਲਾ, ਠਾਂਡ ਪਾਈ ਕਰਤਾਰੇ ਜੀਉ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਇਹ ਜੋ ਪਾਵਨ ਸ਼ਬਦ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਮਾਝ ਰਾਗ ਦੇ ਵਿੱਚ ਪੰਜਵੇਂ ਗੁਰਦੇਵ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਾਵਨ ਸ਼ਬਦ ਦੀ ਆਰੰਭਤਾ ਕਰਦੇ ਨੇ। ਭਏ ਕਿਰਪਾਲ ਗੋਬਿੰਦ ਗੋਸਾਈ। ਕਿਰਪਾਲ ਕਹਿੰਦੇ ਜੀ ਜਿਹੜਾ ਕਿਰਪਾ ਕਰਨ ਵਾਲਾ ਹੈ, ਗੋਬਿੰਦ ਜਿਹੜਾ ਧਰਤੀ ਨੂੰ ਪਾਲਣ ਵਾਲਾ ਹੈ, ਗੋਸਾਈ ਜਿਹੜਾ ਖਸਮ ਹੈ, ਜਿਹੜਾ ਮਾਲਕ ਹੈ। ਇਹ ਸਾਰੇ ਨਾਮ ਪਰਮਾਤਮਾ ਦੇ ਨੇ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ, ਭਏ ਕਿਰਪਾਲ ਗੋਬਿੰਦ ਗੋਸਾਈ, ਜਦੋਂ ਉਹ ਮਾਲਕ ਨੇ ਕਿਰਪਾ ਕਰਕੇ ਉਸ ਖਸਮ ਨੇ ਰਹਿਮਤ ਕੀਤੀ, ਕਿਰਪਾ ਦੇ ਘਰ ਦੇ ਵਿੱਚ ਆਇਆ। ਸਤਿਗੁਰੂ ਜੀ ਕਹਿੰਦੇ ਮੇਘ ਵਰਸੈ ਸਭਨੀ ਥਾਈ। ਫਿਰ ਸਾਧ ਸੰਗਤ ਜੀ ਨਾਮ ਰੂਪੀ ਵਰਖਾ ਜਿਹੜੀ ਆ ਉਹ ਪਰਮਾਤਮਾ ਨੇ ਹਰੇਕ ਹਿਰਦੇ ਦੇ ਉੱਤੇ ਕਰ ਦਿੱਤੀ।
ਸਰੀਰ ਦੇ ਜਿੰਨੇ ਵੀ ਇੰਦਰੇ ਨੇ ਉਹ ਸਾਰੇ ਉਸ ਬਾਰਿਸ਼ ਦੇ ਨਾਲ ਤ੍ਰਿਪਤ ਹੋ ਗਏ। ਜਿਵੇਂ ਸਾਧ ਸੰਗਤ ਜੀ ਦੁਨਿਆਵੀ ਜਿਹੜੀ ਬਾਹਰ ਦੀ ਬਾਰਿਸ਼ ਪੈਂਦੀ ਹੈ ਨਾ, ਜਦੋਂ ਬੱਦਲ ਚੜ੍ਹ ਕੇ ਆਉਂਦੇ ਨੇ ਤੇ ਬਾਰਿਸ਼ ਪੈਣ ਦੇ ਨਾਲ ਕੋਈ ਵੀ ਉੱਚਾ ਟਿੱਬਾ ਹੋਵੇ, ਭਾਵੇਂ ਕੋਈ ਨੀਵੇਂ ਨਿਵਾਣ ਹੋਣ, ਉਹ ਬਾਰਿਸ਼ ਜਿਹੜੀ ਹੈ ਸਾਰਿਆਂ ਤੇ ਇਕਸਾਰ ਪੈਂਦੀ ਹੈ। ਤੇ ਇਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ, ਉਹ ਕਿਰਪਾਲੂ ਪਰਮਾਤਮਾ ਜਦੋਂ ਮਿਹਰਬਾਨ ਹੋਇਆ ਤੇ ਸਤਿਗੁਰੂ ਜੀ ਕਹਿੰਦੇ ਉਹਨੇ ਨਾਮ ਰੂਪੀ ਜਦੋਂ ਵਰਖਾ ਕੀਤੀ ਤੇ ਸਾਰੇ ਜਿਹੜੇ ਗਿਆਨ ਇੰਦਰੇ ਸੀ ਸਾਰਿਆਂ ਦੇ ਉੱਤੇ ਸਤਿਗੁਰੂ ਜੀ ਦੀ ਬਾਰਿਸ਼ ਪਈ। ਤੇ ਸਾਧ ਸੰਗਤ ਜੀ ਇਹ ਸਾਰੇ ਦੇ ਸਾਰੇ ਗਿਆਨ ਇੰਦਰੇ ਜਿਹੜੇ ਨੇ, ਕਰਮ ਇੰਦਰੇ ਤ੍ਰਿਪਤ ਹੋ ਗਏ, ਅੱਖਾਂ ਤ੍ਰਿਪਤ ਹੋ ਗਈਆਂ, ਮਾੜਾ ਨਹੀਂ ਕਰਦੀਆਂ। ਕੰਨਾਂ ਦੀ ਸੁਣਨ ਦੀ ਤ੍ਰਿਪਤੀ ਹੋ ਗਈ, ਕੰਨਾਂ ਜਿਹੜੇ ਨੇ ਉਹ ਚੁਗਲੀ ਨਹੀਂ ਸੁਣਦੇ ਹੈ, ਨਿੰਦਿਆ ਨਹੀਂ ਸੁਣਦੇ ਹੈ। ਜ਼ਬਾਨ ਜਿਹੜੀ ਹੈ ਕਿਸੇ ਦੀ ਨਿੰਦਿਆ ਨਹੀਂ ਕਰਦੀ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਪਰਮਾਤਮਾ ਨੇ ਨਾਮ ਰੂਪੀ ਮੇਘ ਵਰਸਿਆ ਨਾ ਸਾਰੀਆਂ ਥਾਵਾਂ ਤੇ, ਇਹ ਪਰਮਾਤਮਾ ਨੇ ਕਿਰਪਾ ਕੀਤੀ ਤਾਂ ਉਹਦੀ ਕਿਰਪਾ ਦੇ ਨਾਲ ਇਹ ਖੇਡ ਵਰਤੀ ਹੈ। ਤੇ ਸਾਧ ਸੰਗਤ ਜੀ ਕਲਯੁਗ ਦੇ ਵਿੱਚ ਦੁਨੀਆ ਦੇ ਲੋਕ ਤੜਫਦੇ ਪਏ ਸਨ। ਕਲਯੁਗ ਨੂੰ ਠਾਰਨ ਵਾਸਤੇ, ਕਲਯੁਗ ਦਾ ਭਲਾ ਕਰਨ ਵਾਸਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੱਦਲ ਰੂਪ ਬਣ ਕੇ ਆਏ। ਸਾਧ ਸੰਗਤ ਜਦੋਂ ਨਾਮ ਰੂਪੀ ਬਾਰਿਸ਼ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀਤੀ ਤੇ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੋਈ ਗਰੀਬ ਨਹੀਂ ਦੇਖਿਆ, ਕੋਈ ਅਮੀਰ ਨਹੀਂ ਦੇਖਿਆ, ਕੋਈ ਉੱਚਾ ਨਹੀਂ ਦੇਖਿਆ, ਕੋਈ ਨੀਵਾਂ ਨਹੀਂ ਦੇਖਿਆ। ਸਤਿਗੁਰੂ ਜੀ ਨੇ ਸਾਰਿਆਂ ਦਾ ਭਲਾ ਕੀਤਾ, ਭਾਵੇਂ ਕੋਈ ਕੋਢੇ ਰਾਖਸ਼ ਵਰਗਾ ਹੋਵੇ, ਭਾਵੇਂ ਬਲੀ ਕੰਧਾਰੀ ਵਰਗਾ ਵੱਡਾ ਹੰਕਾਰੀ ਹੋਵੇ, ਤੇ ਭਾਵੇਂ ਸਾਧ ਸੰਗਤ ਜੀ ਠੱਗੀਆਂ ਮਾਰਨ ਵਾਲਾ ਸੱਜਣ ਠੱਗ ਹੀ ਕਿਉਂ ਨਾ ਹੋਵੇ, ਤੇ ਭਾਵੇਂ ਗਰੀਬ ਭਾਈ ਲਾਲੋ ਦਾ ਘਰ ਕਿਉਂ ਨਾ ਹੋਵੇ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਰਿਆਂ ਦਾ ਹੀ ਭਲਾ ਕਰਦੇ ਪਏ ਨਾਮ ਦਾ ਛਟਾ ਦੇ ਕੇ। ਜੇ ਦੁਨੀਆ ਦਾ ਰਾਜਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਨਮੁਖ ਆਇਆ ਬਾਬਰ, ਤੇ ਸਤਿਗੁਰੂ ਜੀ ਨੇ ਬਾਬਰ ਨੂੰ ਜਾਬਰ ਕਹਿਣਾ ਉਹਦੇ ਮੂੰਹ ਦੇ ਉੱਤੇ ਕੀਤਾ। ਸਤਿਗੁਰੂ ਜੀ ਕਹਿਣ ਲੱਗੇ ਤੇਰੇ ਕੰਮ ਜਿਹੜੇ ਨੇ ਜਾਬਰਾਂ ਵਾਲੇ ਨੇ। ਤੇ ਸਾਧ ਸੰਗਤ ਜੀ ਇੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਾਰਿਆ ਸਿੱਟਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜਦੋਂ ਨਾਮ ਰੂਪੀ ਸੱਟਾ ਸਤਿਗੁਰੂ ਜੀ ਨੇ ਕਲਯੁਗ ਦੇ ਵਿੱਚ ਸਾਧ ਸੰਗਤ ਜੀ ਸੱਟਿਆ ਨਾ, ਤੇ ਜਿਹੜੇ ਜਿਹੜੇ ਹਿਰਦਿਆਂ ਦੇ ਵਿੱਚ ਉਹ ਪਰਮਾਤਮਾ ਦੇ ਨਾਮ ਰੂਪੀ ਬਾਰਿਸ਼ ਪਈ ਉਹ ਹਿਰਦੇ ਤ੍ਰਿਪਤ ਹੋ ਗਏ। ਜਿਵੇਂ ਬਾਰਿਸ਼ ਪੈਣ ਦੇ ਨਾਲ ਸਾਰੀਆਂ ਥਾਵਾਂ ਜਿਹੜੀਆਂ ਨੇ ਸਾਧ ਸੰਗਤ ਜੀ ਉਹ ਮੀਂਹ ਪੈਣ ਦੇ ਨਾਲ ਸਾਰੀਆਂ ਥਾਵਾਂ ਜਿਹੜੀਆਂ ਨੇ ਹਰੀਆਂ ਭਰੀਆਂ ਹੋ ਜਾਂਦੀਆਂ ਨੇ। ਇਸ ਤਰ੍ਹਾਂ ਜਿਹੜਿਆਂ ਹਿਰਦਿਆਂ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਰਹਿਮਤ ਵਰਤੀ, ਉਹ ਵੀ ਸਾਧ ਸੰਗਤ ਜੀ ਜਿਹੜੇ ਹਿਰਦੇ ਨੇ ਉਹ ਬਾਣੀ ਦੇ ਨਾਲ ਤ੍ਰਿਪਤ ਹੋ ਗਏ। ਤੇ ਸਤਿਗੁਰੂ ਜੀ ਕਹਿੰਦੇ ਮੇਘ ਵਰਸੈ ਸਭਨੀ ਥਾਈ, ਦੀਨ ਦਿਆਲ ਸਦਾ ਕਿਰਪਾਲਾ, ਠਾਂਡ ਪਾਈ ਕਰਤਾਰੇ ਜੀਓ। ਹੁਣ ਦੀਨਾਂ ਤੇ ਦਇਆ ਕਰਨ ਵਾਲਾ ਜਿਹੜਾ ਪਰਮਾਤਮਾ ਹੈ ਨਾ, ਜਿਹਨੂੰ ਦਿਆਲੂ ਕਿਹਾ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ ਦੀਨ ਦਿਆਲ ਸਦਾ ਕਿਰਪਾਲਾ, ਉਹ ਸਦਾ ਹੀ ਭਾਈ ਕਿਰਪਾ ਕਰਦਾ ਪਿਆ। ਉਹ ਪਰਮਾਤਮਾ ਦਾ ਘਰ ਹੈ ਰਹਿਮਤ ਵਾਲਾ, ਉਹ ਸਦਾ ਹੀ ਸਾਰਿਆਂ ਤੇ ਕਿਰਪਾ ਕਰਦਾ ਹੈ, ਉਹ ਸਦਾ ਹੀ ਹਰੇਕ ਮਨੁੱਖ ਤੇ ਦਇਆ ਕਰ ਰਿਹਾ ਹੈ। ਉਹ ਭਾਵੇਂ ਛੋਟੇ ਛੋਟੇ ਜੀਵ ਹੋਣ, ਸਾਰਿਆਂ ਦੇ ਉੱਤੇ ਪਰਮਾਤਮਾ ਦਇਆ ਕਰ ਰਿਹਾ ਹੈ। ਸਤਿਗੁਰੂ ਜੀ ਕਹਿੰਦੇ ਠਾਂਡ ਪਾਈ ਕਰਤਾਰੇ ਜੀਓ। ਹੁਣ ਜਿਹੜੇ ਹਿਰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦਵੈਸ ਦੀ ਈਰਖਾ ਦੇ ਵਿੱਚ ਤਪਦੇ ਪਏ ਸਨ, ਸਤਿਗੁਰੂ ਜੀ ਕਹਿੰਦੇ ਜਦੋਂ ਪਰਮਾਤਮਾ ਨੇ ਨਾਮ ਰੂਪੀ ਰਹਿਮਤ ਕੀਤੀ ਨਾ, ਪਰਮਾਤਮਾ ਦੀਨ ਦਇਆ ਦੇ ਘਰ ਦੇ ਵਿੱਚ ਆਏ, ਸਤਿਗੁਰੂ ਜੀ ਕਹਿੰਦੇ ਠਾਂਡ ਪਾਈ ਕਰਤਾਰੇ ਜੀਓ। ਇਹ ਹਿਰਦੇ ਦੇ ਵਿੱਚ ਠੰਡ ਵਰਤ ਗਈ ਪਰਮਾਤਮਾ ਦੇ ਨਾਮ ਦੇ ਨਾਲ। ਆਪਣੇ ਜੀ ਜੰਤ ਪ੍ਰਤਪਾਰੇ। ਹੁਣ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਜਿਹੜਾ ਹੈ ਭਾਈ ਆਪਣੇ ਜੀਵਾਂ ਦੀ ਸੰਭਾਲ ਕਰਦਾ, ਆਪਣੇ ਜੀ ਜੰਤ ਪ੍ਰਤਪਾਰੇ। ਜੀ ਕਹਿੰਦੇ ਜੀ ਜਿਹੜੇ ਵੱਡੇ ਦੇਖਣ ਵਾਲੇ, ਤੇ ਜੰਤੂ ਕਹਿੰਦੇ ਨੇ ਛੋਟੇ ਜਿਹੜੇ ਸੂਖਮ, ਵੱਡੇ ਅਸਥੂਲ ਨੂੰ ਜੀ ਕਿਹਾ ਗਿਆ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਸਾਰਿਆਂ ਦੀ ਸੰਭਾਲਣਾ ਕਰਦਾ। ਹੁਣ ਆਪਾਂ ਦੇਖਦੇ ਹਾਂ ਨਾ, ਪੱਥਰ ਦੇ ਵਿੱਚ ਕੀੜੇ ਦਾ ਪਤਾ ਨਹੀਂ ਲੱਗਦਾ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਸੈਲ ਪੱਥਰ ਮੈਂ ਜੰਤੇ ਉਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਉਹ ਪਰਮਾਤਮਾ ਭਾਈ ਸਾਰਿਆਂ ਦੇ ਰਿਜ਼ਕ ਦਾ ਪ੍ਰਬੰਧ ਕਰਦਾ, ਸਾਰਿਆਂ ਨੂੰ ਆਹਾਰ ਦੇਣ ਵਾਲਾ ਹੈ। ਸਤਿਗੁਰੂ ਜੀ ਕਹਿੰਦੇ ਸਾਰਿਆਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ। ਜਿਉ ਬਾਲਕ ਮਾਤਾ ਸੰਭਾਲੇ, ਕਿਵੇਂ ਪਰਮਾਤਮਾ ਸੰਭਾਲ ਕਰਦਾ ਹੈ? ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਵੇਂ ਬਾਲਕ ਦੀ ਬਚਪਨ ਦੇ ਵਿੱਚ ਸਹਾਇਤਾ ਜਿਹੜੀ ਉਹ ਮਾਤਾ ਕਰਦੀ ਹੈ ਨਾ। ਹੁਣ ਮਾਤਾ ਨੂੰ ਪਤਾ ਬੱਚੇ ਨੂੰ ਗਰਮ ਚੀਜ਼ ਚਾਹੀਦੀ ਹੈ, ਠੰਡੀ ਚਾਹੀਦੀ ਹੈ। ਮਾਤਾ ਨੂੰ ਪਤਾ ਹੈ ਬੱਚੇ ਨੂੰ ਕਿਹੜੀ ਚੀਜ਼ ਕਿਸ ਸਮੇਂ ਵਿੱਚ ਚਾਹੀਦੀ ਹੈ। ਤੇ ਜਿਵੇਂ ਮਾਂ ਸਾਧ ਸੰਗਤ ਜੀ ਬੱਚੇ ਦੀ ਸੰਭਾਲ ਕਰਦੀ ਹੈ ਨਾ, ਚੰਚਲ ਮਤ ਬਾਲਕ ਬਪੁਰੇ ਕੀ ਸਰਪ ਅਗਨ ਕਰ ਖੇਲੇ। ਸਤਿਗੁਰੂ ਜੀ ਕਹਿੰਦੇ ਜਿਵੇਂ ਬੱਚੇ ਨੂੰ ਪਤਾ ਨਹੀਂ ਨਾ ਹੈ, ਕਦੀ ਅੱਗ ਨੂੰ ਹੱਥ ਭੱਜਦਾ ਪਾਉਂਦਾ ਹੈ, ਕਦੇ ਸੱਪ ਨੂੰ ਹੱਥ ਵਿੱਚ ਫੜਨ ਦਾ ਯਤਨ ਕਰਦਾ ਹੈ, ਪਰ ਮਾਤਾ ਜਿਹੜੀ ਹੈ ਇਹ ਧਿਆਨ ਰੱਖਦੀ ਬੱਚੇ ਦਾ। ਹਰ ਸਮੇਂ ਮਾਤਾ ਦਾ ਧਿਆਨ ਜਿਹੜਾ ਉਹ ਬੱਚੇ ਦੇ ਵਿੱਚ ਰਹਿੰਦਾ। ਤੇ ਸਤਿਗੁਰੂ ਜੀ ਕਹਿੰਦੇ ਇਸ ਤਰ੍ਹਾਂ ਪਰਮਾਤਮਾ ਜਿਹੜਾ ਉਹ ਛੋਟੇ ਛੋਟੇ ਜੀਵਾਂ ਦੀ ਸੰਭਾਲ ਕਰਦਾ ਪਿਆ, ਜਿਵੇਂ ਮਾਂ ਆਪਣੇ ਬੱਚੇ ਨੂੰ ਸੰਭਾਲਦੀ ਹੈ। ਜਿਉ ਬਾਲਕ ਮਾਤ ਸੰਭਾਲੇ, ਜਿਵੇਂ ਮਾਂ ਬਾਲਕਾਂ ਨੂੰ ਸੰਭਾਲਦੀ, ਸਤਿਗੁਰੂ ਜੀ ਕਹਿੰਦੇ ਪਰਮਾਤਮਾ ਵੀ ਸਾਧ ਸੰਗਤ ਜੀ ਇਸ ਤਰ੍ਹਾਂ ਉਹ ਜੀਵਾਂ ਦੀ ਪ੍ਰਤਪਾਲਣਾ ਕਰ ਰਿਹਾ ਹੈ।
ਦੁੱਖ ਭੰਜਨ ਸੁਖ ਸਾਗਰ ਸੁਆਮੀ, ਦੇਤ ਸਗਲ ਆਹਾਰੇ ਜੀਓ। ਹੁਣ ਦੁੱਖਾਂ ਨੂੰ ਭੰਜਣ ਵਾਲਾ ਸੁੱਖਾਂ ਦਾ ਸਾਗਰ ਪਰਮਾਤਮਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕਈ ਜਗ੍ਹਾ ਤੇ ਸਾਧ ਸੰਗਤ ਜੀ ਜੇ ਰੱਬ ਦੀ ਦ੍ਰਿਸ਼ਟਾਂਤ ਦਿੱਤਾ ਨਾ, ਪਰਮਾਤਮਾ ਦਾ ਦ੍ਰਿਸ਼ਟਾਂਤ ਦਿੱਤਾ ਹੈ, ਉਹ ਸਭ ਤੋਂ ਵੱਡੀ ਦੁਨੀਆ ਦੀ ਚੀਜ਼ ਨਾਲ ਦਿੱਤਾ ਹੈ। ਜੇ ਸਮੁੰਦਰ ਦੀ ਗਹਿਰਾਈ ਨੂੰ ਨਾਪਿਆ ਨਹੀਂ ਜਾ ਸਕਦਾ, ਸਮੁੰਦਰ ਦੀ ਵਿਸ਼ਾਲਤਾ ਨੂੰ ਨਾਪਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਸੁੱਖਾਂ ਦਾ ਸਾਗਰ ਹੈ। ਉਹ ਪਰਮਾਤਮਾ ਦੇ ਪਰਉਪਕਾਰ ਜਿਹੜੇ ਨੇ ਉਹਨਾਂ ਨੂੰ ਵੀ ਨਾਪਿਆ ਨਹੀਂ ਜਾ ਸਕਦਾ। ਪਰਮਾਤਮਾ ਦੀ ਕਿੱਡੀਆਂ ਵੱਡੀਆਂ ਬਖਸ਼ਿਸ਼ਾਂ ਨੇ ਉਹਨਾਂ ਨੂੰ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਸਤਿਗੁਰੂ ਜੀ ਕਹਿੰਦੇ ਦੁੱਖ ਭੰਜਨ, ਉਹ ਦੁੱਖਾਂ ਨੂੰ ਭੰਜਣ ਵਾਲਾ ਹੈ, ਉਹ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ। ਸੁੱਖ ਸਾਗਰ ਸੁੱਖਾਂ ਦਾ ਸਾਗਰ ਹੈ। ਸੁਆਮੀ, ਸੁਆਮੀ ਸਾਡਾ ਮਾਲਕ ਹੈ। ਸਤਿਗੁਰੂ ਜੀ ਕਹਿੰਦੇ ਦੇਤ ਸਗਲ ਆਹਾਰੇ ਜੀਓ, ਉਹ ਸਾਰੇ ਜੀਵਾਂ ਨੂੰ ਆਹਾਰ ਦੇ ਰਿਹਾ, ਸਾਰੇ ਜੀਵਾਂ ਨੂੰ ਰੋਜੀ ਦੇ ਰਿਹਾ। ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਵਈਆ ਪੜ੍ਹੀਏ ਨਾ ਸਾਧ ਸੰਗਤ ਜੀ, ਜਿਹੜੇ ਸਵਈਏ ਆਪਾਂ ਪੜ੍ਹਦੇ ਹਾਂ ਦੀਨਨ ਕੀ ਪ੍ਰਤਿਪਾਲ ਵਾਲੇ, ਉਹਦੇ ਵਿੱਚ ਸਤਿਗੁਰੂ ਜੀ ਨੇ ਪਹਿਲੇ ਸਵਈਏ ਦੇ ਵਿੱਚ ਸਾਨੂੰ ਸਮਝਾਇਆ, ਦੀਨਨ ਕੀ ਪ੍ਰਤਿਪਾਲ ਕਰੇ ਨਿਤ ਸੰਤ ਉਬਾਰ, ਗਨੀ ਮਨ ਗਾਰੈ ਪਛ ਪਸ਼ੂ ਨਗ ਨਾਦ ਰਾਤ ਸਰਬ ਸਮੈ ਸਭ ਕੋ ਪ੍ਰਤਿਪਾਰੈ। ਪੋਖਤ ਹੈ ਜਲ ਮੈਂ ਪਲ ਮੈਂ ਥਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਉਹ ਪਰਮਾਤਮਾ ਸਾਡੇ ਦੁੱਖਾਂ ਨੂੰ ਦੇਖਦਾ ਪਿਆ, ਉਹ ਪਰਮਾਤਮਾ ਸਾਡੇ ਕਰਮਾਂ ਨੂੰ ਦੇਖਦਾ ਪਿਆ, ਪਰ ਫਿਰ ਵੀ ਪਰਮਾਤਮਾ ਨੇ ਕਦੇ ਸਾਨੂੰ ਰੋਜੀ ਦੇਣ ਤੋਂ ਨਹੀਂ ਵਾਂਝੇ ਰੱਖਿਆ ਹੋਇਆ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਸਾਰੇ ਜੀਆਂ ਦੀ ਪ੍ਰਤਿਪਾਲਣਾ ਕਰ ਰਿਹਾ ਹੈ। ਉਹਨੇ ਜੇ ਸਾਰਿਆਂ ਨੂੰ ਪਾਲਿਆ ਨਾ, ਸਤਿਗੁਰੂ ਜੀ ਕਹਿੰਦੇ ਉਹ ਸੁੱਖਾਂ ਦਾ ਸਾਗਰ ਹੈ। ਦੇਤ ਸਗਲ ਆਹਾਰੇ, ਆਹਾਰ ਕਹਿੰਦੇ ਜੀ ਖਾਣੇ ਨੂੰ, ਉਹ ਪਰਮਾਤਮਾ ਸਾਰਿਆਂ ਨੂੰ ਰੋਜੀ ਦੇ ਰਿਹਾ। ਜਲ ਥਲ ਪੂਰ ਰਹਿਆ ਮਿਹਰਬਾਨਾ। ਹੁਣ ਉਹ ਪਰਮਾਤਮਾ ਹੈ ਕਿੱਥੇ ਕਿੱਥੇ ਹੈ? ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਲ ਵਿੱਚ ਵੀ ਹੈ ਭਾਈ ਉਹ ਪਰਮਾਤਮਾ, ਥਲ ਵਿੱਚ ਵੀ ਹੈ, ਜਲਾਂ ਦੇ ਵਿੱਚ ਵੀ ਪਰਮਾਤਮਾ ਹੈ, ਥਲ ਦੇ ਵਿੱਚ ਵੀ ਪਰਮਾਤਮਾ ਹੈ। ਪੂਰ ਰਹਿਆ ਮਿਹਰਬਾਨਾ, ਸਾਰੀ ਜਗ੍ਹਾ ਤੇ ਪਰਿਪੂਰਨ ਪਰਮਾਤਮਾ ਬਿਰਾਜਮਾਨ ਹੈ, ਉਹ ਮਿਹਰਬਾਨ ਹੈ। ਸਦ ਬਲਿਹਾਰੀ ਸਦ ਬਲਿਹਾਰ ਜਾਈਐ ਕੁਰਬਾਨਾ। ਸਤਿਗੁਰੂ ਜੀ ਕਹਿੰਦੇ ਇਹੋ ਜਿਹੇ ਪਰਮਾਤਮਾ ਤੋਂ ਭਾਈ ਸਦਾ ਹੀ ਬਲਿਹਾਰ ਜਾਣਾ ਚਾਹੀਦਾ ਹੈ, ਉਹ ਪਰਮਾਤਮਾ ਤੋਂ ਸਦਾ ਹੀ ਕੁਰਬਾਨ ਜਾਣਾ ਚਾਹੀਦਾ ਹੈ। ਜਿਹੜਾ ਪਰਮਾਤਮਾ ਸਾਧ ਸੰਗਤ ਜੀ ਜਲ ਦੇ ਵਿੱਚ ਵੀ ਜੀਵਾਂ ਨੂੰ ਪਾਲ ਰਿਹਾ ਹੈ, ਜਿਹੜਾ ਥਲਾਂ ਦੇ ਵਿੱਚ ਵੀ ਜੀਵਾਂ ਨੂੰ ਪਾਲ ਰਿਹਾ ਹੈ, ਜਿਹੜਾ ਹਰੇਕ ਜੀਵ ਦੀ ਰੋਜੀ ਦਾ ਪ੍ਰਬੰਧ ਕਰਦਾ ਪਿਆ ਹੈ। ਸਤਿਗੁਰੂ ਜੀ ਕਹਿੰਦੇ ਭਾਈ ਇਹੋ ਜਿਹੇ ਪਰਮਾਤਮਾ ਤੋਂ ਸਦਾ ਹੀ ਬਲਿਹਾਰ ਜਾਣਾ ਚਾਹੀਦਾ ਹੈ, ਕੁਰਬਾਨ ਜਾਣਾ ਚਾਹੀਦਾ ਹੈ ਇਹੋ ਜਿਹੇ ਪਰਮਾਤਮਾ ਤੋਂ। ਰੈਣ ਦਿਨਸ ਤਿਸ ਸਦਾ ਧਿਆਈ, ਜੇ ਖਿਨ ਮੈਂ ਸਗਲ ਉਧਾਰੇ ਜੀਓ।
ਸਤਿਗੁਰੂ ਜੀ ਕਹਿੰਦੇ ਰੈਣ ਦਿਨਸ ਤੇ ਸਦਾ ਧਿਆਈ, ਦਿਨੇ ਰਾਤ ਭਾਈ ਉਸ ਪਰਮਾਤਮਾ ਨੂੰ ਧਿਆਉਂਦਾ ਕਰ, ਜਿਹੜਾ ਪਰਮਾਤਮਾ ਸਾਧ ਸੰਗਤ ਜੀ ਸਾਨੂੰ ਰੋਜੀ ਦੇ ਰਿਹਾ, ਜਿਹੜਾ ਪਰਮਾਤਮਾ ਹਰੇਕ ਸਵਾਸ ਦੇ ਨਾਲ ਸਾਡੀ ਪਾਲਣਾ ਕਰ ਰਿਹਾ। ਤੇ ਸਤਿਗੁਰੂ ਜੀ ਕਹਿੰਦੇ ਭਾਈ ਇੱਕ ਇੱਕ ਸਵਾਸ ਦੇ ਨਾਲ ਤੂੰ ਵੀ ਉਹ ਪਰਮਾਤਮਾ ਨੂੰ ਸਵਾਰਨਾ ਕਰ। ਉਹ ਮਾਂ ਦੇ ਗਰਭ ਦੇ ਵਿੱਚ ਵੀ ਸਾਡੀ ਰੱਖਿਆ ਕੀਤੀ, ਜਿੱਥੇ ਸਾਧ ਸੰਗਤ ਜੀ ਕੋਈ ਸਮਰੱਥਾ ਨਹੀਂ ਹੁੰਦੀ ਮਨੁੱਖ ਦੀ। ਤੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਜਿੱਥੇ ਤੂੰ ਸਮਰੱਥ ਤਿੱਥੈ ਕੋਈ ਨਾਹੀ ਉੱਥੈ ਤੇਰੀ ਰੱਖ। ਉਹ ਪਰਮਾਤਮਾ ਉਸ ਜਗ੍ਹਾ ਤੇ ਵੀ ਰੱਖਿਆ ਕਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਫਿਰ ਤੂੰ ਦਿਨੇ ਰਾਤ ਉਸ ਪਰਮਾਤਮਾ ਨੂੰ ਸਦਾ ਧਿਆਉਣਾ ਕਰ, ਰੈਣ ਦਿਨਸ ਤੇ ਸਦਾ ਧਿਆਈ। ਜੇ ਖਿਨ ਮੈਨ ਸਗਲ ਉਧਾਰੇ ਜੀਉ, ਜਿਹੜਾ ਇੱਕ ਖਿਨ ਦੇ ਵਿੱਚ ਸਾਧ ਸੰਗਤ ਜੀ, ਖਿਨ ਕਹਿੰਦੇ ਜੀ ਅੱਖ ਦੇ ਝਮਕਣ ਦੇ ਨਾਲ ਸਮਾਂ ਨਾ ਜਿਹੜਾ ਇੱਕ ਪਲਕ ਨੂੰ ਝਮਕਣਾ। ਸਤਿਗੁਰੂ ਜੀ ਕਹਿੰਦੇ ਇੱਕ ਪਲਕ ਦੇ ਝਮਕਣ ਦੇ ਸਮੇਂ ਜਿੰਨੇ ਟਾਈਮ ਦੇ ਵਿੱਚ ਪ੍ਰਮਾਤਮਾ ਜੀਵਾਂ ਦਾ ਉਧਾਰ ਕਰ ਦਿੰਦਾ, ਉਹਨੂੰ ਪ੍ਰਮਾਤਮਾ ਨੂੰ ਜ਼ਿਆਦਾ ਸਮਾਂ ਨਹੀਂ ਲੱਗਦਾ ਹੈ। ਹੁਣ ਸਾਧ ਸੰਗਤ ਜੀ ਅਜਾਮਲ ਪਾਪੀ ਦਾ ਜ਼ਿਕਰ ਆਉਂਦਾ ਨਾ ਗੁਰਬਾਣੀ ਵਿੱਚ, ਅਜਾਮਲ ਪਾਪੀ ਜਗ ਜਾਣੈ ਇੱਕ ਨਿਮਖ ਮਾਹੇ ਨਿਸਤਾਰ। ਅਜਾਮਲ ਵਰਗਾ ਪਾਪੀ ਜਿਹੜਾ ਸਾਧ ਸੰਗਤ ਜੀ ਵੇਸਵਾ ਗਾਮੀ ਹੋ ਗਿਆ ਸੀ, ਆਪਣੇ ਉਸਤਾਦ ਦੇ ਕੋਲ ਪੜ੍ਹਿਆ, ਵਿੱਦਿਆ ਲਈ, ਤੇ ਸਾਧ ਸੰਗਤ ਜੀ ਵਿੱਦਿਆ ਲੈਣ ਤੋਂ ਬਾਅਦ ਨਾ ਉਸਤਾਦ ਨੇ ਇੱਕ ਗੱਲ ਸਮਝਾਈ ਸੀ ਕਿ ਕਦੇ ਵੀ ਇਹ ਜਿਹੜਾ ਰਸਤਾ ਹੈ ਇਹ ਰਸਤਾ ਨਹੀਂ ਚੁਣਨਾ ਹੈ। ਉਹ ਰਸਤਾ ਕਿਹੜਾ ਸੀ? ਉਹ ਵੇਸ਼ਵਾ ਦਾ ਘਰ ਨੂੰ ਜਾਣ ਵਾਲੇ ਰਸਤੇ ਸੀ, ਇਹ ਬਾਜ਼ਾਰ ਦੇ ਵਿੱਚੋਂ ਨਹੀਂ ਲੰਘਣਾ। ਹੁਣ ਗੁਰੂ ਵੀ ਸਾਨੂੰ ਸਮਝਾਉਂਦਾ ਨਾ, ਜੀਵਨ ਦੀ ਜਾਂਚ ਸਿਖਾਉਂਦਾ ਹੈ। ਸਤਿਗੁਰੂ ਜੀ ਵੀ ਸਾਨੂੰ ਵਾਰ-ਵਾਰ ਇਹ ਗੱਲ ਤੋਂ ਸਾਨੂੰ ਸੁਚੇਤ ਕਰਦੇ ਨੇ ਕਿ ਸਿੱਖਾ ਜੇ ਤੂੰ ਗੁਰੂ ਕੇ ਦਰ ਤੇ ਆਇਆ ਤੇ ਗੁਰੂ ਕੀ ਬਾਣੀ ਨੂੰ ਪੜ੍ਹ ਤੇ ਜੀਵਨ ਆਪਣਾ ਜਿਹੜਾ ਉਹ ਗੁਰੂ ਕੇ ਸ਼ਬਦ ਦੇ ਮੁਤਾਬਕ ਚਲਾ। ਸਤਿਗੁਰੂ ਜੀ ਸਾਨੂੰ ਵਾਰ-ਵਾਰ ਇਹ ਗੱਲ ਦੀ ਗਵਾਹੀ ਦੇ ਕੇ ਸਮਝਾ ਰਹੇ। ਇਸ ਤਰ੍ਹਾਂ ਸਾਧ ਸੰਗਤ ਜੀ ਇਹ ਜਿਹੜਾ ਅਜਾਮਲ ਸੀ, ਇਹਨੇ ਆਪਣੇ ਉਸਤਾਦ ਦੀ ਗੱਲ ਨਾ ਮੰਨੀ ਤੇ ਜਦੋਂ ਇੱਕ ਦਿਨ ਵੇਸ਼ਵਾ ਦੇ ਦਰ ਦੇ ਉੱਤੇ ਗਿਆ ਨਾ, ਵੇਸ਼ਵਾ ਦੇ ਵਾੜੇ ਦੇ ਵਿੱਚ ਗਿਆ, ਸਾਧ ਸੰਗਤ ਜੀ ਇਹਨੇ ਵਿਆਹ ਹੀ ਵੇਸ਼ਵਾ ਦੇ ਨਾਲ ਕਰਵਾ ਲਿਆ। ਉਹ ਸਾਰਾ ਜੀਵਨ ਜਿਹੜਾ ਪੜ੍ਹਿਆ ਸੀ ਸਾਰਾ ਭ੍ਰਸ਼ਟ ਹੋ ਗਿਆ ਜੀਵਨ। ਪਰ ਕਿਰੇ ਨਾ ਕਿਰੇ ਪ੍ਰਮਾਤਮਾ ਜਿਹੜਾ ਸਾਧ ਸੰਗਤ ਜੀ ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਵੇ। ਜਿਸ ਇੱਕ ਤਿਲ ਜਿੰਨਾ ਵੀ ਨਾਮ ਜਪਿਆ ਨਾ, ਇਹ ਮਤ ਸਮਝਿਓ ਕਿ ਸਾਨੂੰ ਉਹਦਾ ਫਲ ਨਹੀਂ ਮਿਲੇਗਾ। ਉਹ ਪ੍ਰਮਾਤਮਾ ਨੇ ਫਲ ਕਦੋਂ ਦੇ ਦੇਣਾ ਹੈ, ਉਹ ਮਰਜ਼ੀ ਉਹਦੀ ਹੈ। ਮਨੁੱਖ ਸਾਧ ਸੰਗਤ ਜੀ ਕੋਈ ਛੋਟਾ ਜਿਹਾ ਬੂਟਾ ਇੱਕ ਲਾਉਂਦਾ ਨਾ ਘਰ ਦੇ ਵਿੱਚ, ਜੇ ਆਪਾਂ ਅੰਬ ਦਾ ਬੂਟਾ ਲਾਇਆ ਕੋਈ, ਉਹਨੂੰ ਜਿਹੜਾ ਫਲ ਹੈ ਤਕਰੀਬਨ ਪੰਜ ਛੇ ਸਾਲ ਬਾਅਦ ਲੱਗਣਾ। ਇੰਨੇ ਸਬਰ ਤੋਂ ਬਾਅਦ ਉਹਨੂੰ ਫਲ ਲੱਗਿਆ। ਤੇ ਮਨੁੱਖ ਕੀ ਇੱਕ ਦਿਨ ਪਾਠ ਕਰਕੇ ਦੂਜੇ ਦਿਨ ਫਲ ਦੀ ਇੱਛਾ ਕਰਦਾ ਕਿ ਮੈਨੂੰ ਇਹਦਾ ਫਲ ਕਿਉਂ ਨਹੀਂ ਮਿਲਿਆ ਹੈ। ਚਾਰ ਦਿਨ ਗੁਰਦੁਆਰੇ ਆ ਕੇ ਰੱਬ ਦੇ ਨਾਲ ਲਾਂਭੇ ਕੱਢਣ ਲੱਗ ਜਾਂਦਾ ਕਿ ਮੈਨੂੰ ਇਹਦਾ ਫਲ ਕਿਉਂ ਨਹੀਂ ਮਿਲਿਆ, ਮੈਂ ਤੇ ਇੰਨਾ ਪਾਠ ਕਰਦਾ ਹਾਂ, ਮੈਂ ਤਾਂ ਸਵਾ ਮਹੀਨਾ ਗੁਰਦੁਆਰਾ ਸਾਹਿਬ ਆਇਆ। ਸਤਿਗੁਰੂ ਜੀ ਕਹਿੰਦੇ ਇਹ ਗੁਰੂ ਦੇ ਨਾਲ ਸ਼ਰਤਾਂ ਨਾ ਲਾਇਆ ਕਰ।
ਉਹ ਪਰਮਾਤਮਾ ਨੇ ਕਦੋਂ ਫਲ ਦੇ ਦੇਣਾ, ਕਿਉਂਕਿ ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਵਾ, ਇੱਕ ਤਿਲ ਜਿੰਨਾ ਸਮਾਂ ਵੀ ਤੇਰਾ ਰੱਬ ਵਿਅਰਥ ਨਹੀਂ ਜਾਣ ਦੇਵੇਗਾ। ਹੁਣ ਇਹ ਅਜਾਮਲ ਜਿਹੜਾ ਪਾਪੀ ਸੀ, ਸਾਧ ਸੰਗਤ ਜੀ ਨੇ ਪੜ੍ਹਿਆ ਤੇ ਹੈ ਸੀ ਨਾ ਪਹਿਲਾਂ, ਪਰ ਜਿਹੜਾ ਜੀਵਨ ਸੀ ਸਾਧ ਸੰਗਤ ਜੀ ਉਹ ਵੇਸ਼ਵਾਗਾਮੀ ਹੋਣ ਕਰਕੇ ਸਾਰਾ ਜੀਵਨ ਜਿਹੜਾ ਉਹ ਪਰਾਹੇ ਕਰ ਗਿਆ। ਹੁਣ ਕੋਈ ਰੱਬ ਦੀ ਇਹੋ ਜਿਹੀ ਦੇਵ ਹੋਈ, ਇਹਦੇ ਘਰ ਦੇ ਵਿੱਚ ਸਾਧ ਸੰਗਤ ਜੀ ਕੋਈ ਮਹਾਂਪੁਰਸ਼ ਜਿਹੜੀ ਉਹਨਾਂ ਦੀ ਟੋਲੀ ਆਈ। ਬੱਚੇ ਪਹਿਲਾਂ ਵੀ ਇਹਦੇ ਘਰ ਦੇ ਵਿੱਚ ਹੈ ਨੇ, ਪਰ ਜਦੋਂ ਉਹ ਮਹਾਂਪੁਰਸ਼ਾਂ ਨੇ ਇਹਨਾਂ ਦੇ ਘਰ ਦੇ ਵਿੱਚ ਆਏ, ਜੋ ਵੀ ਕੁਛ ਹੈ ਸੀ ਇਹਦੇ ਘਰ ਵਾਲੀ ਨੇ ਖਵਾਇਆ। ਤੇ ਸਾਧ ਸੰਗਤ ਜੀ ਇਹ ਤੇ ਇੰਨਾ ਕੁ ਵਿਸ਼ੇ ਦੇ ਵਿੱਚ ਗਲਤਾਨ ਹੋ ਚੁੱਕਾ ਸੀ, ਇਹ ਕਿਸੇ ਨੂੰ ਕੋਈ ਰੱਬ ਦੇ ਪਿਆਰੇ ਨੂੰ ਵੇਖਣਾ ਵੀ ਨਹੀਂ ਪਸੰਦ ਕਰਦਾ ਸੀ। ਪਰ ਉਹਨੇ ਜਾਂਦਿਆਂ ਜਾਂਦਿਆਂ ਉਹ ਮਹਾਂਪੁਰਸ਼ਾਂ ਨੇ ਇੰਨੀ ਗੱਲ ਕਹਿ ਦਿੱਤੀ, ਜਿਹੜੇ ਸੰਤ ਜਿਹੜੇ ਕੋਈ ਇਹਦੇ ਘਰ ਦੇ ਵਿੱਚ ਆਏ, ਕਹਿਣ ਲੱਗੇ ਤੁਹਾਡਾ ਭਲਾ ਹੋ ਜਾਵੇਗਾ, ਜਿਹੜਾ ਤੁਹਾਡੇ ਕੁੱਖ ਦੇ ਵਿੱਚ ਬੱਚਾ ਇਹਦਾ ਨਾਮ ਨਰਾਇਣ ਰੱਖ ਦਿਓ। ਤੇ ਸਾਧ ਸੰਗਤ ਜੀ ਉਹ ਬੱਚੇ ਦਾ ਨਾਮ ਨਰਾਇਣ ਰੱਖਿਆ। ਬੱਚੇ ਤਾਂ ਪਹਿਲਾਂ ਵੀ ਹੈ ਸੀ ਇਹਦੇ ਕੋਲ, ਪਰ ਜਦੋਂ ਇਹਨਾਂ ਨੂੰ ਆਵਾਜ਼ ਮਾਰਦਾ ਨਾ, ਅੰਤ ਸਮਾਂ ਆਇਆ, ਨਰਾਇਣ ਨਰਾਇਣ ਕਹਿ ਕੇ ਆਵਾਜ਼ ਮਾਰਦਾ, ਉਹ ਪੁੱਤ ਨੇ ਆਵਾਜ਼ ਤਾਂ ਸੁਣੀ ਨਹੀਂ, ਪਰ ਉਹ ਪਰਮਾਤਮਾ ਨੇ ਸੁਣ ਲਈ। ਜਦੋਂ ਉਹ ਪਰਮਾਤਮਾ ਨੇ ਸੁਣੀ ਨਾ, ਤੇ ਸਾਧ ਸੰਗਤ ਜੀ ਇਹ ਅਜਾਮਲ ਪਾਪੀ ਇੱਕ ਨਿਮਖ ਮਾਹੇ ਨਿਸਤਾਰਾ, ਇੱਕ ਨਿਮਖ ਦੇ ਵਿੱਚ ਉਹ ਪਰਮਾਤਮਾ ਨੇ ਤਾਰ ਦਿੱਤਾ ਜਿਹਦੇ ਨਾਮ ਨੂੰ ਚੇਤੇ ਕੀਤਾ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਸ ਕਰਕੇ ਤੂੰ ਦਿਨੇ ਰਾਤ ਉਹ ਪਰਮਾਤਮਾ ਨੂੰ ਧਿਆਉਣਾ ਕਰ, ਪਤਾ ਨਹੀਂ ਤੇਰੀ ਪੁਕਾਰ ਪਰਮਾਤਮਾ ਨੇ ਕਦੋਂ ਸੁਣ ਲੈਣੀ ਹੈ। ਏਕ ਘੜੀ ਕੈ ਸਿਮਰਨੈ ਪਾਪੀ ਤਰੈ ਅਨੇਕ। ਸਤਿਗੁਰੂ ਜੀ ਕਹਿੰਦੇ ਇੱਕ ਘੜੀ ਦੇ ਸਿਮਰਨ ਦੇ ਨਾਲ ਅਨੇਕਾਂ ਪਾਪੀਆਂ ਦਾ ਉਧਾਰ ਹੋ ਜਾਂਦਾ ਹੈ। ਇਸ ਕਰਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸੁਚੇਤ ਕਰ ਰਹੇ ਨੇ, ਰੈਣ ਦਿਨਸਤ ਤਿਸ ਸਦਾ ਧਿਆਈ, ਉਹ ਪਰਮਾਤਮਾ ਨੂੰ ਸਦਾ ਰੈਣ ਤੇ ਦਿਨ ਦਿਨ ਤੇ ਰਾਤ ਧਿਆਉਣਾ ਕਰ। ਜੇ ਖਿਨ ਮੈਂ ਸਗਲ ਉਧਾਰੇ ਜੀ, ਉਹ ਜਿਹੜਾ ਇੱਕ ਖਿਨ ਦੇ ਵਿੱਚ ਭਾਈ ਸੰਸਾਰ ਤੋਂ ਪਾਰ ਕਰ ਦਿੰਦਾ ਹੈ। ਰਾਖ ਲਈਏ ਸਗਲੇ ਪ੍ਰਭ ਆਪੇ। ਸਤਿਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ ਨੇ ਸਗਲੇ ਸਾਰੇ ਸੰਸਾਰ ਨੂੰ ਰੱਖਿਆ ਕੀਤੀ, ਉਹ ਰੱਖਣ ਵਾਲਾ ਵੀ ਪਰਮਾਤਮਾ ਆਪ ਹੈ, ਉਹਨਾਂ ਦੀ ਰੱਖਿਆ ਵੀ ਆਪ ਕਰਦਾ ਹੈ। ਰਾਖ ਲਈਏ ਸਗਲੇ ਪ੍ਰਭ ਆਪੇ, ਉਤਰ ਗਏ ਸਭ ਸੋਗ ਸੰਤਾਪੇ। ਹੁਣ ਸਤਿਗੁਰੂ ਜੀ ਕਹਿੰਦੇ ਝੋਲੇ ਖਤਮ ਹੋ ਗਏ, ਹੁਣ ਫਿਕਰ ਖਤਮ ਹੋ ਗਈ। ਹੁਣ ਇਹ ਗੱਲ ਦੀ ਸੋਝੀ ਆ ਗਈ ਕਿ ਜਿਹੜੇ ਪਿਆਰੇ ਦਾ ਨਾਮ ਜਪ ਰਹੇ ਹਾਂ, ਜਿਹੜੇ ਪਰਮਾਤਮਾ ਨੂੰ ਚੇਤੇ ਕਰ ਰਹੇ ਹਾਂ, ਉਹ ਪਰਮਾਤਮਾ ਆਪ ਹੀ ਸਾਡੀ ਰੱਖਿਆ ਕਰੇ। ਹੁਣ ਚਿੰਤਾ ਦੇ ਵਿੱਚ ਨਹੀਂ ਜੀਵਨ ਬਤੀਤ ਹੁੰਦਾ।
ਹੁਣ ਇਹ ਅਵਸਥਾ ਆ ਗਈ। ਸਤਿਗੁਰੂ ਜੀ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਹਰਖ ਸੋਗ ਤੇ ਰਹੈ ਨਿਆਰੋ, ਨਾਹੀ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਹੁਣ ਨਾ ਮਾਨ ਦੀ ਕੋਈ ਚਿੰਤਾ ਹੈ, ਨਾ ਹਾਨੀ ਦੀ, ਨਾ ਕੋਈ ਕੋਈ ਨਿੰਦਿਆ ਕਰ ਦੇਵੇ ਤਾਂ ਵੀ ਕੋਈ ਪਰਵਾਹ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਇਹੋ ਜਿਹੀ ਅਵਸਥਾ ਪ੍ਰਾਪਤ ਹੋ ਗਈ, ਉਤਰ ਗਏ ਸਭ ਸੋਗ ਸੰਤਾਪੇ, ਜਿੰਨੇ ਵੀ ਸੋਗ, ਜਿੰਨੇ ਵੀ ਫਿਕਰ, ਜਿੰਨੇ ਵੀ ਝੋਲੇ ਸਨ, ਸਾਰੇ ਖਤਮ ਹੋ ਗਏ। ਨਾਮ ਜਪਤ ਮਨ ਤਨ ਹਰਿਆਵਲ, ਪ੍ਰਭ ਨਾਨਕ ਨਦਰ ਨਿਹਾਰੇ ਜੀਉ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਇੱਕ ਨਜ਼ਰ ਕਰਕੇ ਨਿਹਾਰ ਲਿਆ ਨਾ, ਇੱਕ ਨਜ਼ਰ ਕਰਕੇ ਵੇਖ ਲਿਆ, ਜਿਨ੍ਹਾਂ ਨੂੰ ਨਾਮ ਦੀ ਦਾਤ ਦੇ ਦਿੱਤੀ, ਨਾਮ ਜਪਤ, ਉਹ ਨਾਮ ਜਪਣ ਨਾਲ ਕੀ ਹੋਵੇ? ਕਈ ਵਾਰ ਮਨ ਵਿੱਚ ਆ ਜਾਂਦਾ ਨਾ ਕਿ ਨਾਮ ਜਪਣ ਦਾ ਕੀ ਲਾਭ ਹੈ। ਭਾਈ ਜਿਹੜੇ ਨਹੀਂ ਨਾਮ ਜਪਦੇ ਉਹ ਤਾਂ ਸੁਖੀ ਲੱਗੇ ਫਿਰਦੇ ਨੇ, ਉਹ ਸੁਖੀ ਨਹੀਂ ਲੱਗੇ ਫਿਰਦੇ। ਸਾਧ ਸੰਗਤ ਜੀ, ਉਹਨਾਂ ਦੇ ਕੋਈ ਪੂਰਬਲੇ ਕਰਮ ਚੰਗੇ ਸੀ ਜਿਹੜਾ ਕਰਕੇ ਉਹਨਾਂ ਨੂੰ ਕੋਈ ਦੌਲਤ, ਧਨ ਦੌਲਤ ਪਦਾਰਥ ਮਿਲੇ ਨੇ, ਪਰ ਉਹ ਆਪਣੀ ਦੌਲਤ ਨੂੰ ਖਤਮ ਕਰੀ ਜਾ ਰਹੇ ਨੇ। ਤੇ ਸਤਿਗੁਰੂ ਜੀ ਕਹਿੰਦੇ, ਜਿਹੜਾ ਤੂੰ ਨਾਮ ਜਪ ਰਿਹਾ ਨਾ, ਰੱਬ ਪਰਮਾਤਮਾ ਤੈਨੂੰ ਕਹਿੰਦਾ ਵਾਰ-ਵਾਰ ਨਾਮ ਜਪਣ ਨੂੰ, ਬਾਰੰਬਾਰ ਬਾਰ ਬਾਰ ਜਪੀਐ ਪੀ ਅੰਮ੍ਰਿਤ ਇਹੋ ਮਨ ਤਨ ਧਰਪੀਐ। ਸਤਿਗੁਰੂ ਜੀ ਕਹਿੰਦੇ ਬਾਰੰਬਾਰ ਜਪ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਾਮ ਜਪਤ ਮਨ ਤਨ ਹਰਿਆ, ਮਨ ਵੀ ਹਰਿਆ ਹੋ ਜਾਵੇਗਾ ਤੇ ਤੇਰਾ ਤਨ ਵੀ ਹਰਿਆ ਹੋ ਜਾਵੇਗਾ। ਹੁਣ ਮਨ ਤੇ ਤਨ ਹਰੇ ਹੋਣ ਦੀ ਨਿਸ਼ਾਨੀ ਕੀ ਹੈ? ਸਾਧ ਸੰਗਤ ਜੀ, ਸਰਹੰਦ ਦੀ ਧਰਤੀ ਦੇ ਉੱਤੇ ਸੂਬੇ ਸਰਹੰਦ ਦੀ ਕਚਹਿਰੀ ਦੇਖੀਏ, ਉੱਥੇ ਸਾਧ ਸੰਗਤ ਜੀ ਜਿਨ੍ਹਾਂ ਨੇ ਨਾਮ ਜਪਿਆ ਨਾ ਛੋਟੇ ਸਾਹਿਬਜ਼ਾਦਿਆਂ ਨੂੰ, ਉਹਨਾਂ ਦਾ ਮਨ ਤੇ ਤਨ ਹਰਿਆ ਸੀ। ਹੁਣ ਸੂਬਾ ਸਰਹੰਦ ਜਿਹੜਾ ਹੈ, ਪਤਾ ਨਹੀਂ ਕਿੰਨਿਆਂ ਕੁ ਦਾ ਕਤਲ ਕਰੀ ਜਾ ਰਿਹਾ, ਛੋਟੇ ਛੋਟੇ ਮਾਸੂਮਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ, ਉਹ ਮਨ ਹਰਿਆ ਨਹੀਂ ਸੀ ਹੈ। ਔਰੰਗਜ਼ੇਬ ਨੇ ਪਤਾ ਨਹੀਂ ਕਿੰਨੇ ਕਤਲ ਕੀਤੇ, ਉਹ ਮਨ ਹਰਿਆ ਨਹੀਂ ਸੀ ਹੈ। ਮੁਰਤਜ਼ਾ ਖਾਨ ਵਰਗੇ ਪਤਾ ਨਹੀਂ ਕਿੰਨੇ ਉਹਨਾਂ ਨੇ ਦੁਨੀਆ ਦੇ ਲੋਕਾਂ ਨੂੰ ਦੁੱਖ ਦਿੱਤਾ। ਜ਼ਕਰੀਆ ਖਾਨ ਵਰਗੇ ਜਿਹਨਾਂ ਭਾਈ ਤਾਰੂ ਸਿੰਘ ਦਾ ਖੋਪਰ ਲੁਹਾ ਦਿੱਤਾ, ਉਹਨਾਂ ਦੇ ਮਨ ਹਰੇ ਨਹੀਂ ਸੀ ਹੋਏ। ਮਨ ਹਰੇ ਕਿਹਨਾਂ ਦੇ ਸੀ? ਸਤਿਗੁਰੂ ਜੀ ਕਹਿੰਦੇ ਮਨ ਹਰੇ ਉਹਨਾਂ ਦੇ ਸੀ ਜਿਨ੍ਹਾਂ ਨੇ ਗੁਰੂ ਕੀ ਬਾਣੀ ਨੂੰ ਪੜ੍ਹਿਆ, ਭਾਈ ਤਾਰੂ ਸਿੰਘ ਵਰਗੇ ਮਹਾਂਪੁਰਸ਼। ਹੁਣ ਗੱਲ ਤੇ ਸਾਧ ਸੰਗਤ ਜੀ ਸਾਹਮਣੇ ਇੱਕੋ ਹੀ ਹੈ ਨਾ, ਖੋਪਰ ਲਾਹੁਣ ਵਾਲਾ ਵੀ ਸਾਹਮਣੇ ਬੈਠਾ ਤੇ ਖੋਪਰ ਲੁਹਾਉਣ ਵਾਲਾ ਵੀ ਸਾਹਮਣੇ ਬੈਠਾ ਹੋਇਆ, ਪਰ ਫਰਕ ਇੰਨਾ ਕੁ ਹੈ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਉਹ ਅੰਦਰੋਂ ਹਰੇ ਹੋ ਗਏ, ਉਹਨਾਂ ਦਾ ਖੋਪਰ ਲਾਹੁਣ ਤੋਂ ਬਾਅਦ ਵੀ ਉਹ ਰੱਬ ਦੀ ਬੰਦਗੀ ਵਿੱਚ ਜੁੜੇ ਰਹੇ, ਰੱਬ ਨੂੰ ਲਾਂਭਾ ਨਹੀਂ ਦਿੱਤਾ।
ਤੇ ਸਾਧ ਸੰਗਤ ਜੀ, ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹਨਾਂ ਨੇ ਰੱਬ ਦਾ ਨਾਮ ਜਪਿਆ ਨਾ, ਉਹ ਮਨ ਕਰਕੇ ਤੇ ਤਨ ਕਰਕੇ ਹਰੇ ਹੋ ਜਾਂਦੇ ਨੇ। ਉਹਨਾਂ ਦਾ ਮਨ ਜਿਹੜਾ ਹੈ ਹਰਾ ਹੋ ਜਾਂਦਾ, ਭਾਵ ਪਰਮਾਤਮਾ ਦੇ ਨਾਮ ਦੇ ਵਿੱਚ ਉਹਨਾਂ ਦਾ ਮਨ ਪਕੀਜ ਜਾਂਦਾ ਹੈ। ਤੇ ਭਾਵੇਂ ਅਠਾਰ੍ਹਵੀਂ ਸਦੀ ਵਾਲੀਆਂ ਬੀਬੀਆਂ ਨੂੰ ਚੇਤੇ ਕਰ ਲਈਏ, ਜਿਨ੍ਹਾਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਗਲਾਂ ਦੇ ਵਿੱਚ ਹਾਰ ਪਵਾ ਲਏ। ਤੇ ਸਾਧ ਸੰਗਤ ਜੀ, ਹਾਰ ਪਵਾਉਣ ਤੋਂ ਬਾਅਦ ਬੱਚਿਆਂ ਦੇ ਗਲਾਂ ਦੇ ਵਿੱਚ ਹਾਰ ਪਏ ਹੋਏ ਨੇ, ਲਹੂ ਲੁਹਾਨ ਗੋਦੀਆਂ ਨੇ ਜਿਹੜੀਆਂ ਗੋਦ ਵਿੱਚ ਪਏ ਹੋਏ ਬੱਚਿਆਂ ਦੇ ਟੁਕੜੇ ਨੇ, ਫਿਰ ਵੀ ਸ਼ਾਮ ਨੂੰ ਰੱਬ ਦੇ ਅੱਗੇ ਅਰਦਾਸ ਕਰ ਰਹੀਆਂ, ਸਤਿਗੁਰੂ ਜੀ ਦਿਨ ਤੇਰੇ ਭਾਣੇ ਦੇ ਅੰਦਰ ਬਤੀਤ ਹੋਇਆ, ਰੈਣ ਆਈ ਹੈ ਤੇਰੇ ਭਾਣੇ ਦੇ ਵਿੱਚ ਬਤੀਤ ਹੋਏ। ਇਹ ਹੈ ਨਾਮ ਜਪਤ ਮਨ ਹਰਿਆ। ਜਿਹਨਾਂ ਨੇ ਰੱਬ ਦਾ ਨਾਮ ਜਪਿਆ ਨਾ, ਉਹ ਰੱਬ ਨੂੰ ਉਲਾਂਭੇ ਨਹੀਂ ਦਿੰਦੇ। ਸਤਿਗੁਰੂ ਜੀ ਕਹਿੰਦੇ ਨਾਨਕ ਨਜ਼ਰ ਨਿਹਾਲੇ ਕੀਓ। ਜਿਹਨਾਂ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਨਜ਼ਰ ਮਿਲ ਗਈ ਨਾ।